ਅਨੰਦਪੁਰ ਸਾਹਿਬ ਦੇ ਵਿੱਚ ਕੱਲ੍ਹ ਤੋਂ ਜਿੱਥੋਂ ਕਸ਼ਮੀਰੀ ਪੰਡਤ ਆਏ ਸਨ, ਉੱਥੋਂ ਗੁਰਦੁਆਰੇ ਤੋਂ ਅਰਦਾਸ ਕਰਕੇ ਕੱਲ੍ਹ ਮੁੱਖ ਮੰਤਰੀ ਸਾਹਿਬ ਵੀ ਉੱਥੇ ਜਾਣਗੇ ਔਰ ਬਹੁਤ ਸਾਰੇ ਸਾਡੇ ਕੈਬਨਿਟ ਦੇ ਕੁਲੀਗ ਜਾਣਗੇ। ਉੱਥੋਂ ਨਗਰ ਕੀਰਤਨ ਜਿਹੜਾ ਹੈਗਾ, ਉਹਦੀ ਸ਼ੁਰੂਆਤ ਹੋਏਗੀ। ਪਹਿਲਾਂ ਸੀਸਗੰਜ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ ਦਿੱਲੀ ਵਿੱਚ, ਉੱਥੋਂ ਅਰਦਾਸ ਕਰਕੇ ਸ਼ੁਰੂਆਤ ਕੀਤੀ ਗਈ ਸੀ। ਔਰ ਦਾਸ ਵੱਲੋਂ ਉੱਥੇ 20 ਆਮ ਆਦਮੀ ਕਲੀਨਿਕ, ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ, ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਸਾਰੀਆਂ ਦਵਾਈਆਂ ਦਾ ਬੰਦੋਬਸਤ ਹੋਏਗਾ। ICU, emergency services, 24 ambulance ਔਰ ਇਸੇ ਤਰ੍ਹਾਂ ਜਿਹੜਾ ਉੱਥੇ ਨਿਗਾਹ ਦਾ ਲੰਗਰ ਲੱਗੇਗਾ, ਲੋਕਾਂ ਨੂੰ ਐਨਕਾਂ, ਹੋਰ ਜੋ ਵੀ ਖੂਨਦਾਨ ਦਾ ਕੈਂਪ ਲੱਗੇਗਾ, ਅੰਗਦਾਨ ਜਿਨ੍ਹਾਂ ਨੇ ਆਪਣੇ ਦਾਨ ਕਰਨੇ ਚਾਹੁੰਦੇ ਆ ਉਹਦੇ ਵਾਸਤੇ ਵੀ। ਸੋ ਸਿਹਤ ਸਹੂਲਤਾਂ ਦਾ ਇਸੇ ਤਰ੍ਹਾਂ ਜਿਹੜਾ ਮੈਂ ਦੱਸਿਆ ਕਿ ਗੁਰੂ ਸਾਹਿਬ ਦੇ ਮੇਨ ਜਿਹੜਾ ਸਾਡਾ ਕੰਮ ਹੈ, ਉਹ ਸੈਸ਼ਨ ਕਰਕੇ ਪੂਰੀ ਦੁਨੀਆ ਨੂੰ ਜਾਣਕਾਰੀ ਦੇਣਾ ਔਰ ਸਰਬ ਧਰਮ ਸੰਮੇਲਨ ਕਰਕੇ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਸਾਰੇ ਧਰਮਾਂ ਦੇ ਵਿਚਾਰ ਸੁਣਨਾ, ਉਹਨਾਂ ਨਾਲ ਸਾਂਝੇ ਕਰਨਾ, ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ, ਟ੍ਰੈਫਿਕ ਸਾਰੀ ਸਮੂਥ ਚੱਲੇ। ਔਰ ਜਿੰਨੇ ਵੀ ਉੱਥੇ ਕੋਈ ਮੰਤਰੀ ਨਹੀਂ ਹੋਏਗਾ, ਕੋਈ MLA ਨਹੀਂ ਹੋਏਗਾ, ਅਸੀਂ ਵੀ ਲੋਕਾਂ ਵਾਂਗ ਆਮ ਸੇਵਾ ਕਰਕੇ ਜੋ ਵਹਿਮ ਭਰਮ ਫੈਲਾਏ ਜਾ ਰਹੇ ਆ, ਅਸੀਂ ਵੀ ਜੋ ਸਰਕਾਰੀ ਉੱਥੇ ਬੱਸਾਂ ਚੱਲਣਗੀਆਂ ਜਾਂ ਈ ਰਿਕਸ਼ਾ ਦਾ ਬੰਦੋਬਸਤ ਕੀਤਾ ਗਿਆ ਤਾਂ ਕਿ ਪੋਲਿਊਸ਼ਨ ਨਾ ਹੋਵੇ ਉੱਥੇ, ਅਸੀਂ ਵੀ ਉਹਨਾਂ ਦੇ ਵਿੱਚ ਹੀ ਜਾਂ ਪੈਦਲ ਚੱਲਾਂਗੇ। ਅਸੀਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਇੱਕ ਆਮ ਨਾਗਰਿਕ ਦੀ ਤਰ੍ਹਾਂ ਉੱਥੇ ਜਿਹੜਾ ਹੈਗਾ ਉਹ ਸਾਰਾ ਆਪਣਾ ਸੇਵਾ ਕਰਾਂਗੇ ਲੋਕਾਂ ਦੇ ਨਾਲ ਮਿਲ ਕੇ।